ਜੀ ਬੈਣ ਅੱਜ ਸਿੱਖਿਆ ਕ੍ਰਾਂਤੀਬਲ ਵੱਤਾ ਪੰਜਾਬ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਜੋ ਪੰਜਾਬ ਦੇ ਸਕੂਲਾਂ ਨੂੰ ਸਕੂਲਾਂ ਦੇ ਮਿਆਰ ਨੂੰ ਉੱਚਾ ਚੱਕਣ ਲਈ ਜੋ ਇਹ ਮੁਹਿੰਮ ਚਲਾਈ ਆ ਅੱਜ ਉਸ ਤਹਿਤ ਧਨੀਪਿੰਡ ਦੇ ਵਿੱਚ ਆਏ ਆ ਸਕੂਲ ਦੇ ਵਿੱਚ ਜਦੋਂ ਆ ਕੇ ਦੇਖਿਆ ਕਿ ਇਹ ਤੋਂ ਸਕੂਲ ਵੈਸੇ ਹੀ ਬਹੁਤ ਅੱਛਾ ਕਿਉਂਕਿ ਇੱਥੇ ਪ੍ਰਿੰਸੀਪਲ ਸਾਹਿਬ ਜਿਹੜੇ ਹਰਮੇਸ਼ ਖੇੜਾ ਜੀ ਉਹਨਾਂ ਦੀ ਰਹਿਨਮਾਈ ਦੇ ਵਿੱਚ ਇਸ ਸਕੂਲ ਦੇ ਵਿੱਚ ਬਹੁਤ ਅੱਛਾ ਜਿਹੜਾ ਵਾਤਾਵਰਨ ਦੇਖਣ ਨੂੰ ਮਿਲਿਆ ਉਹਨਾਂ ਦੇ ਨਾਲ ਸਾਡੇ ਸਰਪੰਚ ਬਲਕਾਰ ਸਿੰਘ ਜੀ ਕਿਉਂਕਿ ਪਿੰਡ ਦਾ ਬੜਾ ਸਹਿਯੋਗ ਰਹਿੰਦਾ ਸਕੂਲ ਨੂੰ ਪਰ ਜਿੱਥੇ-ਜਿੱਥੇ ਸਕੂਲ ਨੂੰ ਜ਼ਰੂਰਤ ਸੀ ਜਿਹੜੀ-ਜਿਹੜੀ ਵੀ ਗ੍ਰਾਂਟ ਦੀ ਜਿੱਥੇ ਕਲਾਸਰੂਮ ਚਾਹੀਦੇ ਸੀਗੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਗ੍ਰਾਂਟਾਂ ਪ੍ਰੋਵਾਈਡ ਕਰਵਾਈਆਂ ਜਿੱਥੇ ਵਾਸ਼ਰੂਮ ਨਹੀਂ ਸੀ ਬੱਚਿਆਂ ਕੋ ਜਾਂ ਜਿੱਥੇ-ਜਿੱਥੇ ਵੀ ਜਿਹੜੀ-ਜਿਹੜੀ ਵੀ ਸਕੂਲ ਦੇ ਵਿੱਚ ਜ਼ਰੂਰਤ ਸੀ ਉਹ ਸਾਰੀਆਂ ਜ਼ਰੂਰਤਾਂ ਨੂੰ ਗ੍ਰਾਂਟਾਂ ਦੇ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਪੂਰਾ ਕੀਤਾ ਤੇ ਅੱਜ ਅਸੀਂ ਉਹਨਾਂ ਦੇ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਆਂ ਤੇ ਇੱਕ ਨਵੇਂ ਕਲਾਸਰੂਮ ਦਾ ਜਿਹੜਾ ਅੱਜ ਅਸੀਂ ਉਦਘਾਟਨ ਕੀਤਾ ਕਿ ਉਹਨਾਂ ਦੀ ਨੀਂਹ ਪੱਥਰ ਰੱਖਿਆ ਕਿ ਜਿਹੜਾ ਉਹ ਛੇਤੀ ਬਣਨ ਜਾ ਰਿਹਾ ਉਹਦੀ 4 ਲੱਖ ਦੀ ਜਿਹੜੀ ਗ੍ਰਾਂਟ ਆ ਇਸ ਸਕੂਲ ਨੂੰ ਆ ਚੁੱਕੀ ਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਬਹੁਤ ਵਧੀਆ ਸੋਚ ਆ ਜੋ ਪੰਜਾਬ ਦੇ ਬੱਚਿਆਂ ਨੂੰ ਲੈ ਕੇ ਜੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿਉਂਕਿ ਸਾਡੇ ਬੱਚੇ ਇੱਥੇ ਹੀ ਪੜਨ ਤੇ ਇੱਥੇ ਹੀ ਜਿਹੜਾ ਬੱਚਿਆਂ ਨੂੰ ਨੌਕਰੀਆਂ ਮਿਲਣ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ 3 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ 55000 ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ ਜਿਹਦੇ ਵਿੱਚ 12700 ਕੱਚੇ ਟੀਚਰਸ ਜੀ ਉਪਰਤੀ ਕਿਤੇ 20000 ਤੋਂ ਵੱਧ ਟੀਚਰਾਂ ਦੀ ਜਿਹੜੀ ਆ ਉਹ ਉਪਰਤੀ ਕੀਤੀ ਆ ਜਿੱਥੇ ਸਕੂਲ ਦੇ ਵਿੱਚ ਸਫਾਈ ਸੇਵਕਾਂ ਦੀ ਜ਼ਰੂਰਤ ਸੀ ਚੌਂਕੀਦਾਰਾਂ ਦੀ ਜ਼ਰੂਰਤ ਸੀ 9000 ਉਹ ਉਪਰਤੀ ਕੀਤੀ ਆ ਜਿੱਥੇ ਸਕੂਲ ਦੇ ਢਾਂਚੇ ਨੂੰ ਲੈ ਕੇ ਉੱਥੇ ਖੇਡ ਮੈਦਾਨ ਵੀ ਜੜੇ ਆ ਉਹ ਬੜੇ ਪਰਫਲਤ ਕੀਤੇ ਆ ਕਿਉਂਕਿ ਖੇਡਾਂ ਬਤਨ ਪੰਜਾਬ ਦੀਆਂ ਤੋਂ ਸ਼ੁਰੂਆਤ ਕੀਤੀ ਸੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿ ਬੱਚੇ ਪੜ੍ਹਨ ਵੀ ਤੇ ਖੇਡਣ ਵੀ ਸੋ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਪੰਜਾਬ ਦੇ ਹਿੱਤਾਂ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜੇ ਆਏ ਫੈਸਲੇ ਹੋ ਰਹੇ ਆ ਸਾਡੇ ਬੱਚਿਆਂ ਨੂੰ ਵਧੀਆ ਜਿਹੜੇ ਸਕੂਲ ਦਾ ਸਾਰਾ ਸਟ੍ਰਕਚਰ ਮਿਲਦੇ ਆ ਤੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਕਰਨਗੇ ਜਿਵੇਂ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਆ ਕਿ ਸਾਡੇ ਬੱਚਿਆਂ ਨੂੰ ਐਮਬੀਬੀਐਸ ਕਰਨ ਲਈ ਕਿਤੇ ਬਾਹਰ ਨਾ ਜਾਣਾ ਪਵੇ ਤੇ ਪੰਜਾਬ ਦੇ ਵਿੱਚ ਹੀ ਕਰਨ ਸੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਤੇ ਸਿੱਖਿਆ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇਹਨੂੰ ਪੜਾਈ ਦੇ ਨਾਮ ਨਾਲ ਸੀਟ ਵਿਖਾਉਂਦੀ ਹੈ ਇਸ ਸੰਬੰਦੇ ਅੱਜ ਇੱਕ ਓਪਨ ਜਮ ਦਾ ਚੋਸੀ ਦੁਆਰ ਕੀਤਾ ਜੀ। ਹਾਂਜੀ ਜਿੱਥੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਦੀ ਰਹਿਨਮਾਈ ਦੇ ਵਿੱਚ ਤੇ ਪਿੰਡ ਦੀ ਦੇਖਰੇਖ ਦੇ ਵਿੱਚ ਸਾਡੇ ਸਰਪੰਚ ਸਾਹਿਬ ਦੀ ਅੱਜ ਓਪਨ ਜਿਮ ਬਣਿਆ ਉਥੇ ਪਿੰਡਾਂ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਗਰਾਊਂਡਾਂ ਬਣਾਉਣੀਆਂ ਤੇ ਸਕੂਲਾਂ ਦੇ ਵਿੱਚ ਤਾਂ ਖੇਡ ਮੈਦਾਨ ਹੈ ਹੀ ਆ ਪਿੰਡਾਂ ਦੇ ਵਿੱਚ ਵੀ ਗਰਾਊਂਡਾਂ ਬਣਾਉਣੀਆਂ ਸ਼ੁਰੂ ਕੀਤੀਆਂ ਕਿ ਸਾਡੇ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਧਿਆਨ ਦੇਣ ਕਿਉਂਕਿ ਸਿਹਤ ਵੀ ਬਹੁਤ ਜ਼ਰੂਰੀ ਆ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਆ ਸਾਡੇ ਮੁੱਖ ਮੰਤਰੀ ਸਾਹਿਬ ਦਾ ਥੈਂਕ ਯੂ ਜੀ ਸਰ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਨੀਪਿੰਡ ਵਿਖੇ ਹਲਕਾ ਇੰਚਾਰਜ ਜਲੰਧਰ ਕੈਂਟ ਮੈਡਮ ਰਾਜਵਿੰਦਰ ਕੌਥਿਆੜਾ ਜੀ ਚੇਅਰਪਰਸਨ ਆਮ ਪੁਰਵੰਟਾਸ ਜਲੰਧਰ ਵਿਸ਼ੇਸ਼ ਤੌਰ ਤੇ ਪੰਜਾਬ ਸਿੱਖਿਆ ਕ੍ਰਾਂਤੀ ਮਹਾਂਮ ਦੇ ਤਹਿਤ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ ਜਿੱਥੇ ਮੈਂ ਉਹਨਾਂ ਦਾ ਗ੍ਰਾਮ ਪੰਚਾਇਤ ਵੱਲੋਂ ਐਸਐਮਸੀ ਕਮੇਟੀਆਂ ਵੱਲੋਂ ਵੈਲਕਮ ਕਰਦਾ ਹਾਂ ਉਥੇ ਦੱਸਣਾ ਚਾਹੁੰਨਾ ਕਿ ਅੱਜ ਦੇ ਪ੍ਰੋਜੈਕਟਾਂ ਦੇ ਵਿੱਚ 75000 ਦਾ ਜਿਹੜਾ ਮਲਟੀ ਓਪਨ ਜਮ ਜਿਹੜਾ ਹੈ ਉਹ ਉਦਘਾਟਨ ਕੀਤਾ ਗਿਆ ਔਰ ਇੱਕ ਇਹਦੇ ਨਾਲ ਹੀ 10 ਲੱਖ ਦੇ ਨਾਲ ਨਵਾਂ ਰੂਮ ਜਿਹੜਾ ਕਲਾਸਰੂਮ ਬਣਨਾ ਹੈ ਉਹਦਾ ਉਦਘਾਟਨ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਨਾਲੇ ਹੀ 365000 ਤੋਂ ਉੱਪਰ ਰਾਸ਼ੀ ਜਿਹੜੀ ਆਈ ਸੀ ਰਿਪੇਅਰ ਮੇਨਟੇਨੈਂਸ ਮੇਜਰ ਮੇਨਟੇਨੈਂਸ ਦੀ ਜਿਹੜੀ ਆਈ ਸੀ ਉਹਨਾਂ ਦੇ ਅੱਜ ਵੱਖ-ਵੱਖ ਪ੍ਰੋਜੈਕਟਾਂ ਦਾ ਜਿਹੜੇ ਉਦਘਾਟਨ ਕੀਤੇ ਗਏ ਆ ਸੋ ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੇ ਪ੍ਰੋਜੈਕਟ ਚੇਰ ਸ਼ੁਰੂ ਕੀਤੇ ਜਾ ਰਹੇ ਆ ਇਹਨਾਂ ਲਈ ਜਿੱਥੇ ਮਾਨਯੋਗ ਖਿਆੜਾ ਸਾਹੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸਕੂਲ ਦੇ ਹੋਰ ਰਹਿੰਦੇ ਕਾਰ ਜਿਹੜੇ ਅੱਗੇ ਆ ਉਹਨਾਂ ਨੂੰ ਨੇਪੜੇ ਚਾਨ ਵਿੱਚ ਇਹਨਾਂ ਦੀ ਜਿਹੜੀ ਮਦਦ ਲੈ ਕੇ ਸਕੂਲ ਨੂੰ ਉੱਤਮ ਸਕੂਲ ਬਣਾਉਣ ਵਿੱਚੇ ਹੋਰ ਰੋਲ ਅਦਾ ਕੀਤਾ ਜਾਵੇਗਾ ਅੱਜ ਵਿਸ਼ੇਸ਼ ਤੌਰ ਤੇ ਸਾਡੇ ਡਾਕਟਰ ਇੰਦਰਜੀਤ ਸਿੰਘ ਜੀ ਪੱਲਾ ਜਿਹੜੇ ਸਿੱਖਿਆ ਕ੍ਰਾਂਤੀ ਜਿਲ੍ਹਾ ਕੈਂਟ ਦੇ ਇੰਚਾਰਜ ਨੇ ਅਸ਼ੋਕ ਮਸਰਾ ਜੀ ਜਿਹੜੇ ਸਮਾਰਟ ਸਕੂਲਾਂ ਦੇ ਜਿਲ੍ਹਾ ਇੰਚਾਰਜ ਨੇ ਸਾਡੇ ਸਰਪੰਚ ਬਲਕਾਰ ਸਿੰਘ ਪੁੰਨਰ ਜੀ ਚੇਅਰਮੈਨ ਦਵਿੰਦਰ ਸਿੰਘ ਜੀ ਤੋਂ ਇਲਾਵਾ ਸਰਪੰਚ ਹਰਮੇਸ਼ لال ਸਰਹਾਲੀ ਜੀ ਸਰਪੰਚ ਕਸ਼ਮੀਰ لال ਜੀ ਲਖਨਪਾਲ ਤੇ ਹੋਰ ਪਦਵਾਨ ਤੇ ਸੱਜਣ ਗram ਪੰਚਾਇਤਾਂ ਜਿਹੜੀਆਂ ਸਾਰੀਆਂ ਪਹੁੰਚੀਆਂ ਨੇ ਔਰ ਖਾਸ ਕਰਕੇ ਅੱਜ ਦੇ ਸਮੇਂ ਬੱਚਿਆਂ ਦੇ ਮਾਪੇ ਜਿਹੜੇ ਜਿਨ੍ਹਾਂ ਨੇ ਬਹੁਮਤ ਵਿੱਚ ਬਹੁਤ ਹੀ ਸ਼ਮੂਲੀਅਤ ਜਿਹੜੀ ਕੀਤੀ ਹੈ ਅੱਜ ਪਹੁੰਚ ਕੇ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਆਸ ਕਰਦਾ ਕਿ ਸਕੂਲ ਜਿਹੜਾ ਹੈ ਦਿਨ ਰਾਤ ਦਿਨ ਜੋ ਦੁਗਣੀ ਰਾਤ ਚੋਕ ਨੂੰ ਤਰੱਕੀ ਕਰੇ ਔਰ ਬੱਚੇ ਜਿਹੜੇ ਪੜ ਕੇ ਅੱਛੇ ਮਕਾਮ ਦੇ ਉੱਪਰ ਪਹੁੰਚਣ ਇਹ ਹੀ ਮੇਰਾ ਸੁਪਨਾ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਸਰਵਜਨ ਨਿਊਜ਼ YouTube Facebook Instagram ਔਰ WhatsApp ਚੈਨਲ ਪਰ